ਲੋ ਵੀ ਮਿੱਤਰੋ, ਘੋੜਿਆਂ ਦੀ ਮੰਡੀ ਦਾ ਕਹਿੰਦੇ ਹੋ ਗਈ ਸਮਾਪਤ ਤੇ ਅੱਜ ਹੈਗੀ ਆ ਤਰੀਕ ਬਾਈ ਤੇ ਕੱਲ੍ਹ ਨੂੰ ਹੈਗੀ ਆ ਤੇਈ, ਤੇ ਤੇਈ ਤਰੀਕ ਨੂੰ ਮੱਝਾਂ ਦੀ ਮੰਡੀ ਜਿਹੜੀ ਜਗਰਾਉਂ ਦੀ ਬਹੁਤ ਜ਼ਿਆਦਾ ਮਸ਼ਹੂਰ ਆ ਸਾਰੇ ਪੰਜਾਬ ਦੇ ਵਿੱਚ ਹੀ, ਤੇ ਉਹ ਸਟਾਰਟ ਹੋ ਚੁੱਕੀ ਆ। ਤੰਬੂ ਸਾਰੇ ਚੇਂਜ ਹੋ ਚੁੱਕੇ ਆ, ਘੋੜਿਆਂ ਵਾਲਿਆਂ ਦੇ ਜਿਹੜੇ ਲਾਏ ਹੋਏ ਸੀਗੇ ਟੈਂਟ ਉਹ ਚੱਕ ਦਿੱਤੇ ਗਏ ਨੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਮੰਡੀ 'ਚ ਰੌਣਕ ਵੱਧਦੀ ਹੋਈ। ਅੱਜ ਸੀਗੀ ਕੱਟੀਆਂ ਦੀ ਮੰਡੀ, ਬਾਈ ਹੁਣੀ ਲਾਈ ਫਿਰਦੇ ਆ। ਢਾਬਾ ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ। ਸਨਲਾਈਟ ਬਹੁਤ ਪੈ ਰਹੀ ਆ, ਸ਼ਾਮ ਦਾ ਟਾਈਮ ਆ, ਬਾਈ ਤਰੀਕ। ਇੱਥੇ ਤੁਸੀਂ ਦੇਖੇ ਹੋਣਗੇ ਘੋੜੇ ਹੀ ਘੋੜੇ ਅਠਾਰਾਂ ਤਰੀਕ ਨੂੰ। ਆਪਾਂ ਹੁਣ ਦਿਖਾਉਂਦੇ ਆ ਤੁਹਾਨੂੰ ਮੰਡੀ ਦੀ ਰੌਣਕ ਵੱਧ ਰਹੀ ਹੈ ਜਿਹੜੀ। ਆਹ ਦੇਖੋ ਤੰਬੂ ਲੱਗ ਚੁੱਕੇ ਆ। ਮੱਝਾਂ ਦੀ ਮੰਡੀ ਤੇ ਪਹੁੰਚੋ ਜ਼ਰੂਰ। ਰੱਸਿਆਂ ਦੀਆਂ ਦੁਕਾਨਾਂ ਵੀ ਲੱਗ ਚੁੱਕੀਆਂ। ਠੰਡਾ ਕਰੀ ਜਾਂਦੇ ਬਾਈ ਹੈਂ। ਠੀਕ ਆ। ਆ ਗਿਆ ਵੈਸ਼ਨੂੰ ਢਾਬਾ, ਢਾਬੇ ਤੇ ਰੌਣਕ ਦੇਖੋ। ਇਹ ਆ ਜਗਰਾਉਂ ਦੀ ਮੰਡੀ ਦੀ ਰੌਣਕ। ਤੰਬੂ ਬਹੁਤ ਸੋਹਣੇ ਲਾਉਂਦੇ ਆ ਹਨਾ, ਦੇਖੋ ਤੰਬੂ ਨਾਲੇ ਖੜੇ ਵੀ ਚਾਰ ਟੰਬਿਆਂ ਤੇ ਹੀ ਆ, ਇੰਨੇ ਸੋਹਣੇ ਲੱਗਦੇ ਆ ਨਾ ਜਿਵੇਂ ਫੌਜੀਆਂ ਦੇ ਲਾਏ ਹੁੰਦੇ ਆ, ਐਂ ਆ। ਬਾਈ ਹੁਣਾਂ ਕੋਲੇ ਧਲਿਆਰੇ ਤੇ ਰੱਸੇ। ਹੋਰ ਬਾਈ ਕੀ ਹਾਲ ਨੇ ਜੀ?
ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਹੋਰ ਕੀ ਹਾਲ ਨੇ?
ਠੀਕ ਹੈ, ਟਾਈਮ ਪਾਸ ਕਰੀਏ ਨੇ ਪੂਰਾ ਬੈਠੇ ਹੈ ਪਰਮਾਤਮਾ ਦੀ ਕਿਰਪਾ ਤੇ।
ਹੋ ਠੀਕ ਆ। ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੌੜ ਮੰਡੀ ਜੀ।
ਨੌਰ ਮੰਡੀ, ਠੀਕ ਆ।
ਖਾਸ।
ਬਾਈ ਤੇਈ ਦੀ ਫਿਰ ਮੰਡੀ ਤੇ ਹਰੇਕ ਵਾਰੀ ਆਉਂਦੇ ਆ?
ਹਾਂਜੀ।
ਠੀਕ ਆ ਜੀ। ਧਲਿਆਰੇ ਬਣਾਈ ਜਾਂਦੇ ਆ ਬਾਈ ਹੁਣੀ। ਆਪਾਂ ਵੀਡੀਓ ਪਾ ਦੇਣੀ ਆ ਬਾਈ ਤੁਹਾਡੀ, ਠੀਕ ਆ।
ਇਹ ਹੈਗਾ ਜਗਰਾਓਂ ਮੰਡੀ ਤੇ। ਇੱਧਰਲੇ ਪਾਸੇ ਵੀ ਕੱਲ੍ਹ ਨੂੰ ਪੂਰੀ ਰੌਣਕ ਲੱਗ ਜਾਣੀ ਆ, ਮੱਝਾਂ ਹੀ ਮੱਝਾਂ ਆ ਜਾਣੀਆਂ ਦੁੱਧ ਵਾਲੀਆਂ। ਚਲੋ।